ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਦੇ ਰਾਸ਼ਟਰਪਤੀ ਬਣਨ ਦੀਆਂ ਫੀਲਿੰਗਾਂ ਲੈਣ ਵਾਲੇ ਸਿਮਰਨਜੀਤ ਸਿੰਘ ਮਾਨ ਹੁਣ ਨੇੜੇ ਤੇੜੇ ਲੱਗੇ ਹੈ। ਸਮਝ ਆਣਾ ਵੀ ਚਲ ਉਹ ਗੱਲ ਕਾਹਨੂੰ ਕਹਿਣੀ ਹੈ, ਇੰਨਾ ਹੀ ਬਹੁਤ ਹੁੰਦਾ। ਇਹਦੀ ਇੱਕ ਪੋਸਟ ਮੈਨੂੰ ਪੜ੍ਹਨ ਵਾਸਤੇ ਮਿਲੀ ਅੱਜ। ਜਦੋਂ ਮੈਂ ਪੋਸਟ ਪੜ੍ਹੀ, ਪਹਿਲਾਂ ਤਾਂ 5-7 ਮਿੰਟ ਮੈਂ ਹੱਸੀ ਗਿਆ ਤੇ ਘਰ ਵਾਲੀ ਮੇਰੇ ਮੂੰਹ ਵੱਲ ਦੇਖੀ ਜਾਵੇ ਵੀ ਹੱਸੀ ਕਿਉਂ ਜਾਂਦਾ ਬੰਦਾ ਸਾਡਾ। ਫਿਰ ਮੈਂ ਪੋਸਟ ਉਹਨੂੰ ਪੜ੍ਹਾਈ, ਮੈਂ ਕਿਹਾ ਵੀ ਆ ਪੜ੍ਹ ਕੇ ਦੇਖ। ਜਦੋਂ ਉਹਨੇ ਪੜ੍ਹੀ, ਉਹ ਵੀ ਹੱਸ ਪਈ। ਮੈਂ ਕਿਹਾ ਤੂੰ ਕਿਉਂ ਹੱਸਦੀ ਹੈ? ਕਹਿੰਦੀ ਪੋਸਟ ਹੀ ਇਹੋ ਜਿਹੀ ਹੈ। ਸਿਮਰਨਜੀਤ ਮਾਨ ਨੇ ਮੁੜ ਚੁੱਕਿਆ ਦੁਵੱਲੇ ਵਪਾਰ ਦਾ ਮੁੱਦਾ। ਪਾਕਿਸਤਾਨ ਬਾਰਡਰ ਖੋਲ੍ਹਣ ਨੂੰ ਦੱਸਿਆ ਜ਼ਿਮੀਂਦਾਰਾਂ ਤੇ ਆੜ੍ਹਤੀਆਂ ਲਈ ਫਾਇਦੇਮੰਦ। ਕਹਿੰਦਾ ਇੰਡੀਆ ਵਿੱਚ ਝੋਨਾ 2600 ਨੂੰ ਕੁਇੰਟਲ ਵਿਕਦਾ ਹੈ ਤੇ ਪਾਕਿਸਤਾਨ ਵਿੱਚ 7000 ਨੂੰ ਕੁਇੰਟਲ ਵਿਕਦਾ ਹੈ। ਇਹ ਬਾਹਲੀ ਸਿਆਣੀ ਗੱਲ ਕੀਤੀ ਹੈ ਸਿਮਰਨਜੀਤ ਮਾਨ ਨੇ। ਇੰਨੀ ਸਿਆਣੀ ਕਰਤੀ ਵੀ ਮੈਨੂੰ ਲੱਗਦਾ ਜੇ ਦੀਵਾ ਲੈ ਕੇ ਕੋਈ ਬੰਦਾ ਸਿਆਣਾ ਭਾਲਣਾ ਹੋਵੇ ਤਾਂ ਸ਼ਾਇਦ ਕੋਈ ਲੱਭਣਾ ਹੀ ਨਹੀਂ, ਕਿਉਂਕਿ ਦੀਵੇ ਦੇ ਪੈਰਾਂ ਵਿੱਚ ਹਨੇਰਾ ਹੁੰਦਾ। ਹੁਣ ਦੀਵਾ ਫੜਿਆ ਕਿਹਦੇ ਹੱਥ ਵਿੱਚ ਹੈ? ਸਿਮਰਨਜੀਤ ਮਾਨ ਦੇ ਹੱਥ ਵਿੱਚ। ਤੇ ਦੀਵਾ ਲੋਕਾਂ ਨੂੰ ਦਿਖਾਉਣ ਵਾਸਤੇ ਹੈ ਵੀ ਪਾਕਿਸਤਾਨ ਦਾ ਬਾਰਡਰ ਖੋਲ੍ਹੀਏ, ਮਤਲਬ ਵੀ ਭਾਰਤ ਦਾ ਝੋਨਾ ਪੰਜਾਬ ਦਾ ਪਾਕਿਸਤਾਨ ਵਿੱਚ ਜਾ ਕੇ ਵੇਚੀਏ। ਇਹ ਰਾਏ ਮਸ਼ਵਰਾ ਇਹਨਾਂ ਦਾ। ਅੱਛਾ, ਇਹਨਾਂ ਨੂੰ ਚੇਤੇ ਹੀ ਨਹੀਂ ਵੀ ਅਸੀਂ ਬੀਬਾ ਸਰਬਜੀਤ ਕੌਰ ਨੂੰ ਪਾਕਿਸਤਾਨ ਛੱਡ ਆਏ, ਅਗਲੀ ਨੇ ਪੜ੍ਹ ਕੇ ਕਲਮਾ ਨਿਕਾਹ ਕਰਾ ਕੇ ਆਪਣਾ ਨਾਂ ਰੱਖ ਲਿਆ ਨੂਰ ਹੁਸੈਨ। ਉਹ ਗੱਲ ਚੇਤੇ ਨਹੀਂ ਆਉਂਦੀ ਇਹਨਾਂ ਦੇ। ਪਾਕਿਸਤਾਨ ਦੇ ਵਿੱਚ ਗੋਪਾਲ ਸਿੰਘ ਚਾਵਲਾ ISI ਨੇ ਨਜ਼ਰਬੰਦ ਕੀਤੇ ਹੋਏ ਨੇ, ਉਹ ਗੱਲ ਇਹਨਾਂ ਨੂੰ ਚੇਤੇ ਨਹੀਂ ਆ ਰਹੀ। ਵਪਾਰ ਕਰਨ ਵਾਸਤੇ ਬਾਰਡਰ ਖੋਲ੍ਹ ਦਿਓ, ਮਤਲਬ ਵੀ ਉਧਰੋਂ ਚਿੱਟਾ ਆਵੇ, ਅਸੀਂ ਰਲ ਮਿਲ ਕੇ ਵੇਚੀਏ, ਖਾਲਿਸਤਾਨੀ ਕਤੀੜਾਂ ਚਿੱਟਾ ਵੇਚਣ ਤੇ ਨਾਂ ਲੱਗੇ ਮੌਜੂਦਾ ਸਰਕਾਰ ਦਾ। ਅੱਛਾ, ਇਹਨੂੰ ਪੁੱਛ ਲਓ ਵੀ ਮਾਨ ਸਾਹਿਬ, ਤੁਹਾਡੇ ਕੋਲੇ ਬਥੇਰੀ ਜ਼ਮੀਨ ਹੈ ਇੱਥੇ, ਤੁਸੀਂ ਵੱਟਾ ਸੱਟਾ ਕਰ ਲਓ ਪਾਕਿਸਤਾਨੀਆਂ ਨਾਲ।
ਉਹ 10-15 ਬੰਦੇ ਇੱਧਰ ਬੁਲਾ ਲਓ, ਤੁਸੀਂ ਉੱਧਰ ਵਗ ਜਾਓ, ਤੁਸੀਂ ਉੱਧਰ ਜਾ ਕੇ ਖੇਤੀ ਕਰੋ ਨਾ, ਨਾਲੇ ਇਤਿਹਾਸ ਸੁਣਾਇਓ, ਤੁਹਾਡਾ ਮੁੰਡਾ ਸੁਣਾ ਦਿਓ, ਹੈਂਗਾ ਵਾ, ਗੁਰੂ ਅੰਗਦ ਦੇਵ ਪਾਤਸ਼ਾਹ ਤੱਤੇ ਤਵੇ ਤੇ ਬੈਠਾ ਸੀ, ਨਾਲੇ ਇੱਦਾਂ ਸੁਣਾ ਦਿਓ। ਜਿਨ੍ਹਾਂ ਬੰਦਿਆਂ ਨੂੰ ਇਹ ਨਹੀਂ ਪਤਾ ਵੀ ਤੱਤੀ ਤਵੀ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਬੈਠੇ ਆ ਜਾਂ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਬੈਠੇ ਆ, ਜਿਹਨਾਂ ਨੂੰ ਖੁਦ ਨੂੰ ਪੰਜਾਬੀ ਨਹੀਂ ਆਉਂਦੀ, ਹੈਂਗਾ ਸੀ, ਹੈਂਗੇ ਸੀ, ਤੇ ਉਹ ਸਾਡੀ ਕੌਮ ਦੇ ਘੜਾਮ ਚੌਧਰੀ ਨੇ। ਉਹ ਮੱਤਾਂ ਦਿੰਦੇ ਆ ਵਪਾਰ ਦੀਆਂ ਵੀ ਤੁਹਾਡਾ ਵਪਾਰ ਚਿੱਠੀਆਂ ਚੁੱਠੀਆਂ ਵੇਚ ਕੇ ਵਧੀਆ ਚੱਲਦਾ ਹੈ, ਇੱਥੇ ਅੱਤਵਾਦ ਦਾ ਮਸਲਾ ਖੜ੍ਹਾ ਕਰ ਦਿਆ ਕਰੋ, ਖਾਲਿਸਤਾਨ ਦੇ ਨਾਅਰੇ ਲਾ ਕੇ ਨੌਜਵਾਨਾਂ ਨੂੰ ਭੜਕਾਓ, ਮਰਵਾਈ ਚੱਲੋ, ਤੁਹਾਡਾ ਤਾਂ ਧੰਦਾ ਵਧੀਆ ਚੱਲਦਾ, ਤੁਸੀਂ ਵਪਾਰ ਤੋਂ ਵੜੇਵੇਂ ਲੈਣੇ ਆ। ਹੁਣ ਜਿਹੜੀ ਇਹ ਗੱਲ ਕਹੀ ਹੈ, ਮੈਂ ਆਪਣੇ ਅੰਦਾਜ਼ ਨਾਲ ਕਹੀ ਹੈ, ਇਹ ਮੇਰੀ ਮਰਜ਼ੀ ਹੈ, ਅਸੀਂ ਕਹਿ ਸਕਦੇ ਹਾਂ ਗੱਲ ਵੀ ਤੁਹਾਡੀ ਰਾਏ ਕਿਉਂ ਲਵਾਂਗੇ ਬਈ? ਸਾਡੀ ਸਰਕਾਰ ਬਣੀ ਹੈ ਪੰਜਾਬ ਦੇ ਵਿੱਚ, ਸਾਡੀ ਨਹੀਂ, ਪੰਜਾਬ ਦੇ ਲੋਕਾਂ ਨੇ ਬਣਾਈ ਹੈ। ਮੈਂ ਤਾਂ ਵੋਟ ਵੀ ਨਹੀਂ ਪਾਈ ਸੀ, ਐਵੇਂ ਨਾ, ਮੇਰੀ ਵੋਟ ਹੀ ਹੈ ਨਹੀਂ। ਤੇ ਥੋਥੋਂ ਰਾਏ ਕਿਉਂ ਲਵਾਂਗੇ ਅਸੀਂ ਵੀ ਪਾਕਿਸਤਾਨ ਦਾ ਬਾਰਡਰ ਖੋਲ੍ਹੀਏ, ਉਧਰੋਂ ਝੋਨਾ ਇੱਧਰ ਲੈ ਕੇ ਆਈਏ, ਇੱਧਰੋਂ ਝੋਨਾ ਉਧਰ ਲੈ ਕੇ ਜਾਈਏ? ਤੁਸੀਂ ਜਿੱਥੇ ਖੂਹ ਛਾਲ ਮਾਰ ਕੇ ਮਰਨਾ ਮਰੋ, ਟੱਪ ਜੋ ਬਾਰਡਰ। ਪੰਜਾਬ ਦੇ ਲੋਕਾਂ ਨੂੰ ਕਿਉਂ ਤੁਸੀਂ ਬਰਬਾਦ ਕਰਨ ਤੇ ਲੱਗੇ ਹੋਏ ਹੋ? ਇੱਕ ਤਾਂ ਇਹਦਾ ਮੁੰਡਾ ਹੈ ਹੈਂਗਾ ਹੈਂਗਾ ਜਿਹੜਾ ਕਰਦਾ ਹੁੰਦਾ, ਹੁਣ ਦਾੜ੍ਹੀ ਖੁੱਲ੍ਹੀ ਛੱਡੀ ਹੋਈ ਹੈ, ਪਹਿਲਾਂ ਬੰਨ੍ਹ ਕੇ ਰੱਖਦਾ ਸੀ, ਹੁਣ ਪਤਾ ਹੈ ਵੀ ਘਰ ਨੂੰਹ ਨੇ ਸਾਂਭ ਲਿਆ, ਤੁਰ ਗਈ ਧੀ ਚਾੜ੍ਹ ਕੇ ਪੱਲੇ, ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਦੇ ਵੱਲ ਚੱਲੇ। ਹੁਣ ਪਤਾ ਹੈ ਵੀ ਬਾਪੂ ਨੇ ਪਤਾ ਨਹੀਂ ਕਦੋਂ ਤੁਰ ਜਾਣਾ ਹੈ, ਹੁਣ ਕੁਰਸੀ ਤੇ ਮੈਂ ਬੈਠਣਾ ਲੋਕਾਂ ਨੂੰ ਬਰਬਾਦ ਕਰਨ ਵਾਸਤੇ। ਖੋਲ੍ਹੋ ਬਾਰਡਰ, ਇਹਨੂੰ ਬਹੁਤ ਕਾਹਲੀ ਹੈ ਬਾਰਡਰ ਖੋਲ੍ਹਣ ਦੀ। ਜਿਹਨੇ ਪਹਿਲਾਂ ਬਾਰਡਰ ਖੋਲ੍ਹਿਆ, ਹੁਣ ਤਾਂ ਪੁੱਛ ਲਓ, ਉਹ ਤਾਂ ਕਪਿਲ ਦੇ ਸ਼ੋਅ 'ਚ ਦੁਬਾਰਾ ਚੱਲ ਗਿਆ। ਜਿਹਨੂੰ ਜਾ ਕੇ ਜੱਫੀਆਂ ਪਾਉਂਦਾ ਸੀ, ਉਹ ਵਿਚਾਰਾ ਜੇਲ੍ਹ 'ਚ ਬੈਠਾ ਹੈ। ਕੀ ਸੀ ਉਹਦਾ ਨਾਂ? ਅਰਮਾਨ ਖਾਨ। ਹੁਣ ਤੁਸੀਂ ਬਾਰਡਰ ਖੁਲ੍ਹਾ ਦਿਓ, ਕੋਈ ਨਵਾਂ ਚੰਦ ਹੋਰ ਚਾੜ੍ਹ ਦਿਓ। ਇੱਕ ਤਾਂ ਬੀਬੀ ਚਾੜ੍ਹ ਗਈ ਚੰਦ ਖਾਲਿਸਤਾਨੀਆਂ ਦੀ। ਮਾੜੀ ਮੋਟੀ ਸ਼ਰਮ ਕਰ ਲਓ, ਜਾਂਦੇ ਜਾਂਦੇ ਕੋਈ ਚੰਗਾ ਕੰਮ ਕਰ ਜੋ। ਇਹ ਤੁਹਾਡੀ ਭੁੱਲ ਬਖਸ਼ਾਉਣ ਦੀ ਵਾਰੀ ਹੈ, ਟਾਈਮ ਹੈ ਭੁੱਲ ਬਖਸ਼ਾਉਣ ਦਾ। ਕਿ ਜਾਂਦੇ ਜਾਂਦੇ ਵੀ ਸਿਰ 'ਚ ਖੇਹ ਪਵਾ ਕੇ ਮਰਨਾ, ਜਾਂਦੇ ਜਾਂਦੇ ਵੀ ਇਦਾਂ ਕਰਨਾ।
ਉਹ ਕਹਿੰਦੇ ਸੱਪ ਦੇ ਮੂੰਹ ਵਿੱਚ ਡੱਡੂ, ਡੱਡੂ ਦਾ ਮੂੰਹ ਖੁੱਲ੍ਹਾ। ਕਿਉਂ ਖੁੱਲ੍ਹਾ? ਕਹਿੰਦਾ ਵੀ ਕੀ ਪਤਾ ਮਰਦਿਆਂ ਮਰਦਿਆਂ ਕੋਈ ਮੱਛਰ ਮੂੰਹ ਵਿੱਚ ਪੈ ਜੇ। ਇਹ ਕਰਤੂਤਾਂ ਨੇ ਤੁਹਾਡੀਆਂ। ਪਾਈ ਜਾਓ ਰੌਲਾ, ਕੁਛ ਨਹੀਂ ਹੋਣਾ। ਸਾਰੀ ਉਮਰ ਤੁਸੀਂ ਕੱਖ ਨਹੀਂ ਕੀਤਾ, ਡੱਕਾ ਨਹੀਂ ਤੋੜਿਆ, ਲੁੱਟ ਖਸੁੱਟ ਕਰ ਲਈ, ਨੌਜਵਾਨ ਮਰਵਾਤੇ। ਬਸ ਕਿਸੇ ਵਪਾਰ ਦੀ ਲੋੜ ਨਹੀਂ ਸਾਨੂੰ। ਪੰਜਾਬ ਦੇ ਵਿੱਚ ਬਹੁਤ ਕੁਝ ਹੋ ਰਿਹਾ। ਤੁਸੀਂ ਤਾਂ ਰਾਏ ਨਾ ਹੀ ਦਿਆ ਕਰੋ ਤਾਂ ਚੰਗੀ ਗੱਲ ਹੈ। ਰਾਏ ਦੇਣ ਵਾਸਤੇ ਹੈਗੇ ਆ ਅਸੀਂ, ਅਸੀਂ ਰਾਏ ਦੇਣ ਵਾਸਤੇ ਹੈਗੇ ਆ। ਇਹ ਤੁਹਾਡੇ ਬੇਟੇ ਦੀ ਬੋਲੀ ਹੈ, ਪਰ ਉਹਨੇ ਹੈਂਗੇ ਕਿਹਾ ਸੀ, ਅਸੀਂ ਹੈਗੇ ਆ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।